ਦੋਸਤੋ, ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਪਾਣੀ ਦੇਖ ਰਹੇ ਆ, ਇਹਨੂੰ Detox Water ਕਿਹਾ ਜਾਂਦਾ। ਸੋ ਅੱਜ ਮੈਂ ਇਸ ਵੀਡੀਓ 'ਚ ਤੁਹਾਨੂੰ ਇਹ ਪਾਣੀ ਪੀਣ ਦੇ ਫਾਇਦਿਆਂ ਬਾਰੇ ਦੱਸੂੰਗਾ। ਸੋ ਇਸ ਪਾਣੀ ਨੂੰ ਪੀਣ ਨਾਲ ਸਾਡੀ ਸਿਹਤ ਨੂੰ ਕੱਲਾ ਸਾਡਾ weight ਹੀ ਨਹੀਂ ਘਟਦਾ, ਭਾਰ ਨਹੀਂ ਘਟਦਾ, ਹੋਰ ਬਹੁਤ ਫਾਇਦੇ ਮਿਲਦੇ ਆ। ਸੋ ਤੁਸੀਂ ਹੈਰਾਨ ਹੋ ਜਾਓਗੇ ਇਹ ਪਾਣੀ ਦੇ ਫਾਇਦਿਆਂ ਨੂੰ ਜਾਣ ਕੇ। ਸੋ ਸਾਥੀਓ, ਆਹ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ Detox Water ਪੀਣ ਦੇ ਫਾਇਦੇ ਕਿਹੜੇ ਆ, ਬੈਨੀਫਿਟਸ ਕਿਹੜੇ ਆ। ਜੇ ਸਭ ਤੋਂ ਪਹਿਲਾ ਫਾਇਦਾ ਵੇਖੀਏ ਤਾਂ ਜਿਹੜਾ ਇਹ Detox Water ਆ, ਅਖੀਰ ਤੇ ਇਹਨੂੰ ਬਣਾਉਣ ਦਾ ਵੀ ਤੁਹਾਨੂੰ ਢੰਗ ਦੱਸੂ, ਬਹੁਤ ਸੌਖਾ ਹੈ। ਸੋ ਸਭ ਤੋਂ ਪਹਿਲਾ ਫਾਇਦਾ, ਇਹਦੇ ਵਿੱਚ ਪੋਟਾਸ਼ੀਅਮ ਜਿਹੜਾ ਹੈਗਾ ਉਹਦੀ ਮਾਤਰਾ ਬਹੁਤ ਵੱਧ ਹੁੰਦੀ ਆ, ਕਿਉਂਕਿ ਇਹਦੇ ਵਿੱਚ ਅਸੀਂ ਜਿਹੜੀਆਂ ਸਬਜ਼ੀਆਂ, ਵੈਜੀਟੇਬਲਸ ਕੱਟ ਕੇ ਜਾਂ ਜਿਹੜੀਆਂ ਹਰਬਸ ਹੈਗੀਆਂ ਏ, ਜੜੀ ਬੂਟੀਆਂ, ਜਿਵੇਂ ਅਦਰਕ ਹੋ ਗਿਆ ਜਾਂ ਜੀਰਾ ਹੋ ਗਿਆ, ਇਹ ਚੀਜ਼ਾਂ ਵੀ ਅਸੀਂ ਮਿਲਾਉਂਦੇ ਆ। ਇਹਦੇ ਕਰਕੇ, ਵੈਜੀਟੇਬਲਸ ਕਰਕੇ ਇਹਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਵੱਧ ਹੋ ਜਾਂਦੀ ਆ, ਜਿਹਦੇ ਕਰਕੇ ਇਹ ਇੱਕ ਹਿਸਾਬ ਦਾ ਡਾਈਯੂਰੇਟਿਕ ਦਾ ਕੰਮ ਕਰਦਾ, ਸਾਨੂੰ ਪਿਸ਼ਾਬ ਜ਼ਿਆਦਾ ਲਿਆਉਂਦਾ ਏ ਤੇ ਜਿਹਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਵੀ ਰੈਗੂਲੇਟ ਹੁੰਦਾ, ਹੇਠਾਂ ਜਾਂਦਾ ਏ ਤੇ ਇਹਦੇ ਨਾਲ ਸਾਡਾ ਭਾਰ ਵੀ ਘਟਦਾ ਏ। ਸੋ ਪੋਟਾਸ਼ੀਅਮ ਜ਼ਿਆਦਾ ਹੋਣ ਕਰਕੇ ਸਾਡੀ ਸਿਹਤ ਨੂੰ ਇਹ ਫਾਇਦੇ ਮਿਲਦੇ, ਸੋਡੀਅਮ ਦੇ ਲੈਵਲ ਨੂੰ ਕਾਊਂਟਰ ਕਰਦਾ ਏ। ਇਹਦੇ ਨਾਲ ਨਾਲ ਦੋਸਤੋ, ਜਿਹੜਾ Detox Water ਆ, ਇਹਦੇ ਵਿੱਚ ਅਸੀਂ ਅਦਰਕ ਜਿਹੜਾ ਕੱਟ ਕੇ ਪਾਇਆ ਏ, ਇਹ ਵੀ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਰੱਖਦਾ ਏ, ਜਾਂ ਜਿਹੜਾ ਜੀਰਾ ਅਸੀਂ ਮਿਲਾਇਆ ਏ, ਇਹ ਵੀ ਸਾਡੀ ਹੈਲਥ ਨੂੰ, ਸਾਡੇ ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦਾ ਏ। ਸੋ ਇਹਨੂੰ ਪੀਣ ਨਾਲ ਜਿਨ੍ਹਾਂ ਨੂੰ ਕਬਜ਼ ਦੀ ਦਿੱਕਤ ਆ, ਉਹਨਾਂ ਨੂੰ ਵੀ ਬੜਾ ਆਰਾਮ ਮਿਲਦਾ ਏ ਤੇ ਜਿਨ੍ਹਾਂ ਦੇ ਅਫਾਰਾ ਬਣਦਾ, ਗੈਸ ਬਲੋਟਿੰਗ, ਉਹਨਾਂ ਵਾਸਤੇ ਵੀ ਬਹੁਤ ਵਧੀਆ ਏ। ਤੇ ਸਾਥੀਓ, ਇਹਦੇ ਵਿੱਚ ਅਸੀਂ ਚੁਕੰਦਰ ਦੇ ਵੀ ਟੁਕੜੇ ਪਾਏ ਆ Detox Water ਵਿੱਚ, ਤੁਸੀਂ ਵੇਖ ਰਹੇ ਹੋਵੋਗੇ। ਸੋ ਜਿਹੜਾ ਚੁਕੰਦਰ ਆ, ਇਹਦਾ ਜਿਹੜਾ ਕਲਰ ਆ ਰੈੱਡ ਹੁੰਦਾ ਏ, ਉਹ ਕਿਉਂ ਹੁੰਦਾ? ਕਿਉਂਕਿ ਇਹਦੇ ਵਿੱਚ ਐਂਟੀਆਕਸੀਡੈਂਟ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਸੋ ਇਹੀ ਰੈੱਡ ਕਲਰ ਕਰਕੇ ਸਾਡੇ ਲਿਵਰ ਦੀ ਹੈਲਥ ਲਈ ਬਹੁਤ ਵਧੀਆ ਹੁੰਦਾ ਏ। ਸੋ ਚੁਕੰਦਰ ਦਾ ਜਿਹੜਾ ਕਹਿ ਲਓ ਵੀ ਅਰਕ ਆ ਸਾਰਾ, ਉਹ ਇਹ ਪਾਣੀ 'ਚ ਆ ਜਾਂਦਾ ਏ, ਬਾਕੀ ਸਾਰੀਆਂ ਸਬਜ਼ੀਆਂ ਦਾ ਅਰਕ ਤਾਂ ਆਉਂਦਾ ਹੀ ਆ। ਸੋ ਜਿਹਦੇ ਕਰਕੇ ਇਹ ਐਂਟੀਆਕਸੀਡੈਂਟ ਬਹੁਤ ਵਧੀਆ ਬਣ ਜਾਂਦਾ ਏ ਤੇ ਸਾਡੇ ਲਿਵਰ ਦੀ ਸਿਹਤ ਨੂੰ ਵਧੀਆ ਬਣਾਉਂਦਾ ਏ, ਲਿਵਰ ਦੀ ਗੰਦਗੀ ਨੂੰ ਸਾਫ਼ ਕਰਨ ਦੀ ਤਾਕਤ ਰੱਖਦਾ ਏ। ਤੇ ਇਹਦੇ ਵਿੱਚ ਅਸੀਂ ਨਿੰਬੂ ਵੀ ਪਾਇਆ, ਨਿੰਬੂ 'ਚ ਵੀ ਵਿਟਾਮਿਨ ਸੀ ਵੀ ਹੁੰਦਾ ਏ ਤੇ ਨਿੰਬੂ ਦਾ ਅਰਕ ਵੀ ਇਹ 'ਚ ਚਲਾ ਜਾਂਦਾ। ਸੋ ਨਿੰਬੂ ਵੀ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਏ। ਸੋ ਮੈਂ ਵੀ ਤੁਹਾਨੂੰ ਵੀਡੀਓ 'ਚ ਇਹੀ ਦੱਸਦਾ ਹੁੰਦਾ ਵੀ ਭਾਰ ਘੱਟ ਕਰਨ ਵਾਸਤੇ ਪਾਣੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੀਣਾ ਏ। ਸੋ ਜਿਹੜਾ Detox Water ਹੈ, ਇਹ ਸਾਨੂੰ ਹੋਰ ਵੀ ਬੈਨੀਫਿਟਸ ਦਿੰਦਾ ਏ ਤੇ ਇਹਦੇ ਨਾਲ ਨਾਲ ਇਹ ਸਾਨੂੰ ਭਾਰ ਘਟਾਉਣ 'ਚ ਮਦਦ ਕਰਦਾ ਏ। ਸੋ ਨਾਰਮਲ ਪਾਣੀ ਪੀਣ ਦੀ ਬਜਾਏ ਤੁਸੀਂ ਦਿਨ 'ਚ ਜੇ ਵਾਰ-ਵਾਰ ਪਾਣੀ ਪੀਣਾ ਏ, ਤੁਸੀਂ ਇਹਦਾ ਜੱਗ ਬਣਾ ਕੇ ਰੱਖ ਲਓ, ਤੁਸੀਂ ਦਿਨ 'ਚ ਵਾਰ-ਵਾਰ ਇਹਨੂੰ ਪੀ ਸਕਦੇ ਆ ਤੇ ਇਹ ਭਾਰ ਘਟਾਉਣ 'ਚ ਵੀ ਤੁਹਾਡੀ ਸਹਾਇਤਾ ਕਰੂਗਾ ਤੇ ਹੋਰ ਵੀ ਸਾਰੇ ਬੈਨੀਫਿਟਸ ਦਿੰਦਾ।
ਇਹਦੇ ਨਾਲ ਸਾਥੀਓ, ਜਿਨ੍ਹਾਂ ਨੂੰ ਪਿਸ਼ਾਬ ਦੀ ਵਾਰ-ਵਾਰ ਇਨਫੈਕਸ਼ਨ ਹੁੰਦੀ ਆ, ਪਿਸ਼ਾਬ ਲੱਗ ਕੇ ਆਉਂਦਾ ਏ, ਉਹ ਵੀ ਜਿਹੜੀ ਪਰੇਸ਼ਾਨੀ ਠੀਕ ਹੋ ਜਾਂਦੀ ਆ। ਤੇ ਜਿਨ੍ਹਾਂ ਨੂੰ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਆ, ਜਿਨ੍ਹਾਂ ਔਰਤਾਂ 'ਚ ਪੀਸੀਓਡੀ ਦੀ ਪਰੇਸ਼ਾਨੀ, ਸੋ ਇਹ ਪੀਸੀਓਡੀ ਤੋਂ ਵੀ ਬੜਾ ਫਾਇਦੇਮੰਦ ਆ। ਸੋ ਸਾਥੀਓ, ਜਿਹੜਾ Detox Water ਆ, ਇਹਨੂੰ ਜਿੰਨਾ ਸਮਾਂ, ਇਹਦਾ ਇੱਕ ਇਹ ਬੈਨੀਫਿਟਸ ਹੁੰਦਾ, ਇਹਨੂੰ ਜਿੰਨਾ ਸਮਾਂ ਅਸੀਂ ਸਬਜ਼ੀਆਂ ਨੂੰ ਇਹਦੇ ਵਿੱਚ ਕਹਿ ਲਓ ਵੀ ਡੁਬੋ ਕੇ ਰੱਖਦੇ ਆ, ਓਨੀ ਜ਼ਿਆਦਾ ਜਿਹੜਾ ਅਰਕ ਆ ਪਾਣੀ 'ਚ ਉਹ ਆਉਂਦਾ ਰਹਿੰਦਾ ਏ। ਸੋ ਜਿਹਦੇ ਕਰਕੇ ਜੇ ਅਸੀਂ ਲੰਬਾ ਸਮਾਂ, ਮੰਨ ਲਓ ਰਾਤ ਨੂੰ ਅਸੀਂ ਸਬਜ਼ੀਆਂ ਕੱਟ ਕੇ ਇਹਦੇ 'ਚ ਪਾਤੀਆਂ ਪਾਣੀ 'ਚ, ਤਾਂ ਸਵੇਰੇ ਤੁਸੀਂ ਨਿਰਨੇ ਕਾਲਜੇ ਖਾਲੀ ਪੇਟ ਪੀਓ ਤਾਂ ਤੁਹਾਨੂੰ ਬਹੁਤ ਵਧੀਆ ਬੈਨੀਫਿਟਸ ਮਿਲਦੇ ਆ। ਤੇ ਖਾਸ ਕਰ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਏ, ਕਿਉਂਕਿ ਜੇ ਤੁਸੀਂ ਇਹ 'ਚ ਮੇਥੀ ਦਾਣਾ ਵੀ ਪਾਉਂਦੇ ਆ ਤਾਂ ਮੇਥੀ ਦਾਣੇ ਦਾ ਪਾਣੀ, ਉਹਦੇ ਵਿੱਚੋਂ ਜਿਹੜੇ ਅਰਕ ਨਿਕਲਦੇ ਆ, ਉਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵਧਾਉਂਦੇ ਆ, ਜਿਹਦੇ ਕਰਕੇ ਸ਼ੂਗਰ ਦੇ ਮਰੀਜ਼ਾਂ ਨੂੰ ਜਿਹੜਾ ਬਲੱਡ ਸ਼ੂਗਰ ਕੰਟਰੋਲ ਕਰਨ 'ਚ ਬਹੁਤ ਸਹਾਇਤਾ ਮਿਲਦੀ ਆ। ਸੋ ਸਾਥੀਓ, ਇਹਨੂੰ ਬਣਾਉਣਾ ਕਿਵੇਂ? ਛੋਟੇ ਛੋਟੇ ਕਹਿ ਲਓ ਵੀ ਇੱਕ ਖੀਰਾ ਲੈ ਲਓ, ਉਹਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਓ। ਇਹਦੇ ਨਾਲ ਚੁਕੰਦਰ ਲੈ ਲਓ ਇੱਕ, ਉਹਦੇ ਟੁਕੜੇ ਕਰ ਲਓ, ਉਹ ਵਿੱਚ ਮਿਲਾ ਦਿਓ। ਨਿੰਬੂ ਦੋ ਕੱਟ ਕੇ ਉਹ ਮਿਲਾ ਦਿਓ ਵਿੱਚ। ਤੇ ਜਿਹੜਾ ਅਦਰਕ ਪਾਉਣਾ ਹੈ, ਅਦਰਕ ਤੁਸੀਂ ਕੱਦੂਕਸ਼ ਕਰਕੇ ਪਾਓ, ਸਭ ਤੋਂ ਵਧੀਆ ਰਹੂਗਾ। ਇਹਦੇ ਨਾਲ ਜੀਰੇ ਨੂੰ ਥੋੜਾ ਜਿਹਾ ਤਵੇ ਤੇ ਭੁੰਨ ਕੇ ਉਹ ਵੀ ਮਿਲਾ ਸਕਦੇ ਆ। ਕਾਲੀ ਮਿਰਚ ਵੀ ਐਡ ਕਰ ਸਕਦੇ ਆ, ਕਾਲਾ ਨਮਕ ਵੀ ਐਡ ਕਰ ਸਕਦੇ ਆ ਥੋੜਾ ਜਿਹਾ। ਸੋ ਇਹ ਜਿਹੜਾ ਪਾਣੀ ਆ, ਇਹਨੂੰ ਪੀਣ ਨਾਲ ਤੁਹਾਡੀ ਸਿਹਤ ਨੂੰ ਇਹ ਸਾਰੇ ਬੈਨੀਫਿਟਸ ਮਿਲਣਗੇ। ਸੋ ਸਾਥੀਓ, ਆ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪੇਜ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਅੱਗੇ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਏ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਣ। ਸੋ ਇਜਾਜ਼ਤ ਦਿਓ, ਧੰਨਵਾਦ।